ਦਰਸ਼ਕਾਂ ਦਾ ਸਵਾਗਤ, Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਘੱਗਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਅੱਜ C M Bhagwant Mann ਦਾ, ਜੋ ਆਪਾਂ ਕਹਿ ਦਈਏ ਪ- ਪੰਜਾਬ ਦੀ ਸਰਕਾਰ ਦਾ ਜੋ ਪੁਤਲਾ ਫੂਕਿਆ ਗਿਆ, ਪੁਤਲਾ ਕਿਉਂ ਫੂਕਿਆ ਗਿਆ ਤੇ ਕੀ ਕਾਰਨ ਰਹੇ ਨੇ, ਆਪਾਂ ਜੋ ਕਿਸਾਨ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਨੇ, ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ। ਸੋ ਆਪਣੇ ਨਾਲ ਪ੍ਰਧਾਨ ਜੀ ਵੀ ਮੌਜੂਦ ਨੇ, ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਤੇ ਕੀ ਕਾਰਨ ਨੇ ਜੀ ਅੱਜ ਜੋ ਤੁਸੀਂ ਭਗਵੰਤ ਮਾਨ ਦਾ, ਪੰਜਾਬ ਦੀ ਸਰਕਾਰ ਦਾ ਜੋ ਪੁਤਲਾ ਫੂਕਿਆ ਗਿਆ?
ਇਹ ਜਿਹੜਾ ਜੀ ਸਾਡਾ ਜਿਹਨੇ ਭਗਵੰਤ ਮਾਨ ਸਰਕਾਰ ਹੈ, ਇਹਨੇ ਸਾਡੇ ਕਿਸਾਨਾਂ ਨਾਲ ਇੱਕ ਇਹੋ ਜਿਹਾ ਵੈਰ ਪਾਇਆ ਹੈ ਕਿ ਕਿਸਾਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦਾ ਹੈ।
ਹੂੰ।
ਜਿਹੜਾ ਕਿ ਜਾਲਾਂ ਦੇ ਵਿੱਚ ਸਾਡਾ ਮੋਰਚਾ ਚੱਲ ਰਿਹਾ ਸੀ, ਉੱਥੇ ਧੱਕੇ ਨਾਲ ਇਹਨਾਂ ਨੇ ਜੋ ਜ਼ੁਲਮ ਕੀਤਾ ਹੈ, ਪ੍ਰਸ਼ਾਸਨ ਨੇ, ਪੁਲਿਸ ਨੇ ਨਾਲ ਰਲ ਕੇ, ਉੱਥੇ ਸਾਡੇ ਬੰਦੇ ਬਹੁਤ ਘੱਟ ਸੀ ਤੇ ਇਹਨਾਂ ਦਾ ਦੌਰ ਚੱਲ ਗਿਆ। ਪਰ ਇਹਨਾਂ ਨੂੰ ਸਾਡਾ ਜਿਹੜਾ ਲੀਡਰਸ਼ਿਪ ਹੈ, ਅੱਜ ਕੋਈ ਨਾ ਕੋਈ ਫੈਸਲਾ ਕਰੂ ਤੇ ਉਹਦੇ ਅਸੀਂ ਉਲਟ ਇਹਨਾਂ ਨੂੰ ਪਤਾ ਲੱਗ ਜੂ ਸਰਕਾਰ ਨੂੰ ਕਿ ਅਸੀਂ ਕਿਹੜੇ ਕਿਸਾਨਾਂ ਨਾਲ ਹੱਥ ਪਾਇਆ ਹੈ। ਇਹਨਾਂ ਦੇ ਨਾਲ ਦੋ ਦੋ ਹੱਥ ਕਰਕੇ ਸਰਕਾਰ ਨੂੰ ਦੱਸਾਂਗੇ ਕਿ ਇਹੋ ਜਿਹਾ ਜ਼ੁਲਮ ਕਿਸਾਨਾਂ ਨਾਲ ਐਂ ਕਰੀ ਜਾਂਦਾ।
ਕਿੰਨੇ ਕੁ ਬੰਦਿਆਂ ਨਾਲ ਉਹਨਾਂ ਨੇ ਇਸ ਟਾਈਮ ਜ਼ੁਲਮ ਕੀਤਾ ਹੈ ਜੀ?
ਸਾਡੇ ਜੀ ਉੱਥੇ ਅਸੀਂ ਵੈਸੇ ਗਏ ਨਹੀਂ, ਗੱਡੀਆਂ ਬ- ਬੱਸਾਂ 'ਚ ਨੇ ਬੰਦੇ ਸਾਡੇ ਗ੍ਰਿਫਤਾਰ ਕਰ ਲਏ ਇਹਨਾਂ ਨੇ। ਗ੍ਰਿਫਤਾਰ ਕਰਕੇ ਪਹਿਲਾਂ ਤਾਂ ਉਹਨਾਂ ਨੂੰ ਤਿੰਨ ਘੰਟੇ ਘੁਮਾਈ ਫਿਰੀ ਗਏ, ਜਦੋਂ ਕਿ ਨੱਬੇ ਨੱਬੇ ਸਾਲ ਦੀਆਂ ਸਾਡੀਆਂ ਮਾਵਾਂ ਬਜ਼ੁਰਗ ਉਹਦੇ ਵਿੱਚ ਬੈਠੇ ਨੇ, ਕਿਸੇ ਨੇ ਬਾਥਰੂਮ ਕਰਨਾ, ਕਿਸੇ ਨੇ ਪਾਣੀ ਪੀਣਾ।
ਅੱਛਾ।
ਤਿੰਨ ਘੰਟੇ ਇਹਨਾਂ ਨੂੰ ਬਹੁਤ ਜਲੀਲ ਕੀਤਾ ਗਿਆ। ਉਹ ਤੋਂ ਬਾਅਦ ਹੁਣ ਪਤਾ ਲੱਗਾ ਕਿ ਡਕਾਲੇ ਜਾ ਕੇ ਕਿਸੇ ਥਾਣੇ ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਨੂੰ ਲਾਇਆ ਗਿਆ ਤੇ ਉੱਥੇ ਜਾ ਕੇ ਉਹਨਾਂ ਨੂੰ ਬੰਦ ਕੀਤਾ ਹੋਇਆ ਹੈਗਾ। ਅਸੀਂ ਇਹ ਅੱਜ ਦੀ ਗੱਲ ਹੈ ਜੀ, ਸਵੇਰ ਦੀ।
ਅੱਜ ਸਵੇਰ ਦੀ।
ਹਾਂ ਜੀ।
ਠੀਕ ਹੈ ਜੀ।
ਹਾਂ, ਇਹ ਲੈ ਜੀ ਇਸੇ ਗੱਲ ਕਰਕੇ ਅਸੀਂ ਜਿਹੜਾ ਅੱਜ ਉਹਦਾ ਪੁਤਲਾ ਫੂਕਿਆ, ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਚੇਤਾਵਨੀ ਵੀ ਦੇ ਰਹੇ ਹਾਂ ਵੀ ਜਿਹੜਾ ਅੱਜ ਤੈਨੂੰ ਬਦਲਾਅ ਕਰਕੇ ਤੇਰੀ ਸਰਕਾਰ ਆ ਗਈ, ਗਾਹਾਂ ਨੂੰ ਤੇਰੇ ਨੱਬੇ ਕੀ, ਤੁਹਾਨੂੰ ਨੱਬੇ ਨੱਬੇ ਵੋਟਾਂ ਵੀ ਨਹੀਂ ਮਿਲਣੀਆਂ ਤੁਹਾਨੂੰ, ਤੁਹਾਡੇ ਉਮ- ਉਮੀਦਵਾਰਾਂ ਨੂੰ। ਹਾਂਜੀ, ਇਹ
ਉਹ ਕਿਸਾਨਾਂ ਦੇ ਹੱਕ 'ਚ ਨਾਲੇ ਉਹ ਇਹ ਗੱਲਾਂ ਕਰਦੇ ਨੇ।
ਇਹ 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 ਕੀ ਹੋ ਰਿਹਾ ਜੀ? ਇੱਕ ਪਾਸੇ ਕਹਿੰਦਾ ਮੈਂ ਅਸੀਂ ਧੱਕਾ ਨਹੀਂ ਕਰਦੇ, ਇੱਕ ਪਾਸੇ ਧੱਕੇ ਨਾਲ ਸਾਡੀਆਂ ਨੱਬੇ ਨੱਬੇ ਸਾਲ ਦੀਆਂ ਬਜ਼ੁਰਗ ਔਰਤਾਂ ਨੂੰ ਧੱਕੇ ਦੇ ਦੇ ਕੇ ਉਸ ਮੋਰਚੇ ਦੇ ਵਿੱਚੋਂ ਖਦੇੜਿਆ ਗਿਆ, ਧੱਕੇ ਦਿੱਤੇ ਗਏ ਨੇ, ਧੱਕੇ ਨਾਲ ਬੱਸਾਂ ਭਰ ਲਈਆਂ ਤੇ ਅਜੇ ਧੱਕਾ ਨਹੀਂ, ਐਦੋਂ ਉੱਤੋਂ ਦੀ ਕੀ ਧੱਕਾ ਹੋਊਗਾ?
ਸੀਐਮ ਮਾਨ ਜੀ ਇਹ ਵੀ ਕਹਿੰਦੇ ਨੇ, ਮੈਂ ਤਾਂ ਖੁਦ ਇੱਕ ਕਿਸਾਨ ਦਾ ਪੁੱਤ ਹਾਂ ਤੇ ਮੈਂ ਕਿਸਾਨਾਂ ਨਾਲ ਕਿਵੇਂ ਵਿਤਕਰਾ ਕਰ ਸਕਦਾ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜੀ ਅਸੀਂ ਉਹ ਕਿਸਾਨ ਦਾ ਪੁੱਤ ਹੀ ਨਹੀਂ ਹੈਗਾ। ਉਹ ਪਤਾ ਨਹੀਂ ਕਿਹਦਾ ਕਿਹਦਾ ਨਾ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਉਹਦੀ ਮਾਂ ਨੂੰ ਪਤਾ ਹੋਣਾ ਵੀ ਕਿਹਦਾ ਹੈ। ਵੈਸੇ ਉਹ ਕਿਸਾਨ ਦਾ ਤਾਂ ਹੈ ਹੀ ਨਹੀਂ।
ਠੀਕ ਹੈ।
ਹਾਂ, ਤੇ ਬਾਕੀ ਜੇ ਉਹ ਇਹੋ ਜਿਹਾ ਮਰਦ ਹੁੰਦਾ, ਜੱਟ ਦਾ ਪੁੱਤ ਹੁੰਦਾ, ਮੁਟਿਆਰ ਜਵਾਨ ਧੀ ਪੁੱਤਰ ਟੱਬਰ ਨੂੰ ਛੱਡ ਕੇ ਤੇ ਹੋਰ ਵਿਆਹ ਕਰਾਉਂਦਾ ਫਿਰਦਾ, ਹੋਰ ਹਿੱਕਾਂ ਨਾਲ ਲਾਉਂਦਾ ਫਿਰਦਾ ਜਵਾਕਾਂ ਨੂੰ, ਉਹ ਜਵਾਕਾਂ ਦਾ ਕੌਣ ਹੈ ਜ਼ਿੰਮੇਵਾਰ? ਕੀ ਅਸੀਂ ਇਸ ਪੁੱਛ ਸਕਦੇ ਹਾਂ ਭਗਵੰਤ ਮਾਨ ਨੂੰ ਕਿ ਉਹ ਲੜਕੀ ਨੇ ਕੀ ਮਾੜਾ ਕਰਤਾ ਤੇ ਉਹ ਬੱਚਿਆਂ ਨੇ ਕੀ ਮਾੜਾ ਕਰਤਾ? ਅਸੀਂ ਉਹ ਤੋਂ ਜਵਾਬ ਮੰਗਦੇ, ਸਾਨੂੰ ਸਵ- ਜ- ਸਵਾਲ ਦਾ ਸਾਡੇ ਦਾ ਜਵਾਬ ਦੇਵੇ। ਆਓ ਜੀ।
ਹਾਂਜੀ, ਮੈਂ ਹਰਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਮੈਂਬਰ ਜ਼ਿਲ੍ਹਾ ਕਮੇਟੀ।
ਕੀ ਨਾਂ ਜੀ ਆਪਣਾ?
ਜਿਵੇਂ ਕਿ ਅੱਜ ਤੁਸੀਂ ਸਾਰਿਆਂ ਨੇ ਰਲ ਕੇ ਭਾਰਤੀ ਕਿਸਾਨ ਯੂਨੀਅਨ ਵੱਲੋਂ ਭਗਵੰਤ ਮਾਨ ਦਾ ਸੀਐਮ ਦਾ ਆਪਣਾ ਪੁ- ਪੁਤਲਾ ਫੂਕਿਆ ਹੈ। ਇਹਦੇ ਨਾਲ ਸਾਡਾ ਜਿਹੜਾ ਰੋਸ ਹੈ ਕਾਫੀ ਚਿਰ ਤੋਂ ਹੈ, ਕਿਉਂਕਿ ਕਿਸਾਨਾਂ ਦਾ ਪੁੱਤ ਦੱਸਣ ਵਾਲਾ ਸੀਐਮ ਅੱਜ ਕਿਸਾਨ ਵਿਰੋਧੀ, ਕਿਸਾਨਾਂ ਨਾਲ ਗਿਣ ਗਿਣ ਬਦਲੇ ਲੈਣ ਦੀਆਂ ਗੱਲਾਂ ਕਰਦਾ ਹੈ। ਜਿਵੇਂ ਇਹਨਾਂ ਨੇ ਖਨੌਰੀ ਦਾ ਮੋਰਚਾ ਪਿੱਛੇ ਉਠਾਇਆ ਹੈ, ਧੱਕੇ ਕੀਤੇ ਨੇ, ਉਸੇ ਤਰ੍ਹਾਂ ਪਿੰਡ ਜੌਲੀਆਂ ਦੇ ਵਿੱਚ ਕਿਸਾਨ ਨਾਲ ਹੋਏ ਇੱਕ ਧੱਕੇ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਹੈ ਜਿਹੜੀ ਉਸ ਕਿਸਾਨ ਦੀ ਮਦਦ ਦੇ ਉੱਤੇ ਆਈ ਸੀ। ਅੱਜ ਤੋਂ ਤਿੰਨ ਸਾਲ ਪਹਿਲਾਂ ਭੂ ਮਾਫੀਆ ਵੱਲੋਂ ਉਹਦੀ ਤਕਰੀਬਨ ਚਾਰ ਕਿੱਲਿਆਂ ਦੀ ਜ਼ਮੀਨ ਹੈ ਜਿਹੜੀ ਉਹ ਖੋਹੀ ਗਈ ਸੀ। ਉਸ ਕਿਸਾਨ ਨੂੰ ਜਲੀਲ ਕਰਕੇ, ਸ਼ਰਾਬ ਪਿਲਾ ਕੇ, ਕੁੱਟ ਕੇ, ਮਾਰ ਕੇ, ਜ਼ਬਰਦਸਤੀ ਉਹ ਤੋਂ ਸਾਈਨ ਕਰਾਏ ਗਏ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਪਦਾ ਫਰਜ਼ ਸਮਝਦੀ ਹੋਈ ਉਸ ਜ਼ਮੀਨ ਨੂੰ ਬਚਾਉਣ ਦੇ ਲਈ ਉੱਥੇ ਮੋਰਚਾ ਲਾ ਕੇ ਬੈਠੀ ਹੋਈ ਸੀ। ਪਰ ਅੱਜ ਕੱਲ੍ਹ ਪਰਸੋਂ ਉੱਥੇ ਦੇ ਗੁੰਡਿਆਂ ਨੇ ਸਰਕਾਰ ਨਾਲ ਰਲ ਕੇ, ਭਗਵੰਤ ਮਾਨ ਦੇ ਗੁੰਡਿਆਂ ਨੇ ਤੇ ਉਹਨਾਂ ਗੁੰਡਿਆਂ ਨੇ ਰਲ ਕੇ ਉਸ ਜ਼ਮੀਨ ਨੂੰ ਦੁਬਾਰਾ ਉੱਥੇ ਆ ਕੇ ਛੇੜਨ ਦੀ ਕੋਸ਼ਿਸ਼ ਕੀਤੀ ਹੈ, ਵਾਹਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉੱਥੇ ਬੈਠੇ ਸਾਡੇ ਬੀਕੇਯੂ ਉਗਰਾਹਾਂ ਦੇ ਕਾਰਕੁਨਾਂ ਦੇ ਨਾਲ ਧੱਕੇਸ਼ਾਹੀ ਕਰੀ ਹੈ, ਹੱਥੋਂ ਪਾਈ ਵੀ ਕੀਤੀ ਹੈ। ਇਸ ਰੋਸ ਵਜੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਕਿਸਾਨਾਂ ਦੀ ਜਿਹੜੀ ਜ਼ਮੀਨਾਂ ਦੀ ਰਾਖੀ ਹੈ ਉਹ ਕਰਨ ਦੇ ਲਈ ਵਚਨਬੱਧ ਹਾਂ। ਅਸੀਂ ਇਸ ਮੋਰਚੇ ਨੂੰ ਇਸ ਤਰ੍ਹਾਂ ਹੀ ਚੱਲਦਾ ਰੱਖਾਂਗੇ, ਭਾਵੇਂ ਕਿ ਸਰਕਾਰ ਹੈ ਜਿਹੜੀ ਜਿੰਨਾ ਮਰਜ਼ੀ ਜ਼ਬਰਦਸਤੀ ਕਰੇ, ਗ੍ਰਿਫਤਾਰੀਆਂ ਕਰੇ, ਅਸੀਂ ਤਿਆਰ ਹਾਂ, ਪਰ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਅਸੀਂ ਉਸ ਨੂੰ ਬਚਾਉਣ ਦੇ ਵਾਸਤੇ ਹਰ ਕੁਰਬਾਨੀ ਦੇਣ ਦੇ ਲਈ ਤਿਆਰ ਹਾਂ। ਅਸੀਂ ਸ਼ਾਇਦ ਉਸ ਜ਼ਮੀਨ ਦੇ ਉੱਤੇ ਦੁਬਾਰਾ ਕਰਨ ਦੇ ਲਈ ਆਪਣਾ ਪ੍ਰੋਗਰਾਮ ਲੈ ਕੇ ਉੱਪਰ ਹੀ ਸਾਡੇ ਆਪਣਾ ਸੂਬਾ ਕਮੇਟੀ ਵੱਲੋਂ ਪੂਰਾ ਇੰਤਜ਼ਾਰ ਹੈ ਸਾਨੂੰ, ਜਦੋਂ ਉਸ ਦਾ ਆਰਡਰ ਆਊਗਾ ਤਾਂ ਅਸੀਂ ਉਸ ਜ਼ਮੀਨ ਨੂੰ ਦੁਬਾਰਾ ਜਾ ਕੇ ਕਬਜ਼ਾ ਕਰਾਂਗੇ ਔਰ ਉਹਨਾਂ ਨੂੰ ਨੱਥ ਪਾਵਾਂਗੇ।
ਝੂਠ ਮਾਰਦਾ ਭਗਵੰਤ, ਉਹਨਾਂ ਨੇ ਕਿਸੇ ਨੇ ਮਤਾ ਨਹੀਂ ਪਾਇਆ ਕਿਸੇ ਪੰਚਾਇਤ ਨੇ ਵੀ ਅਸੀਂ ਤੁਹਾਨੂੰ ਜ਼ਮੀਨਾਂ ਦੇਵਾਂਗੇ। ਇਸ ਕਰਕੇ ਸਾਡੀ ਉਗਰਾਹਾਂ ਜਥੇਬੰਦੀ ਪੂਰੀ ਸਾਰੇ ਪੰਜਾਬ ਦੇ ਵਿੱਚ, ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ ਪੰਜਾਬ ਦੇ, ਉਹਨਾਂ ਦਾ ਵੀ ਸਹਿਯੋਗ ਮਿਲਿਆ ਸਾਨੂੰ, ਸ਼੍ਰੋਮਣੀ ਅਕਾਲੀ ਦਲ ਦਾ ਵੀ, ਕਾਂਗਰਸ ਦਾ ਵੀ, ਬੀਜੇਪੀ ਦਾ ਵੀ, ਵੀ ਜਿਹੜੀਆਂ ਜ਼ਮੀਨਾਂ ਨੇ ਅਸੀਂ ਤਰੇਹਠ ਹਜ਼ਾਰ ਕਿੱਲਾ, ਅਸੀਂ ਮਰਦੇ ਦਮ ਤੱਕ ਅਸੀਂ ਉਹ ਜ਼ਮੀਨਾਂ ਜਿੱਥੋਂ ਤੱਕ ਸਾਡਾ ਜ਼ੋਰ ਲੱਗੇ ਅਸੀਂ ਭਗਵੰਤ ਮਾਨ ਨੂੰ ਖੋਹਣ ਨਹੀਂ ਦੇਵਾਂਗੇ, ਕਿਸਾਨਾਂ ਨੂੰ ਉਜਾੜਨ ਨਹੀਂ ਦੇਵਾਂਗੇ, ਸਾਡੇ ਭਾਵੇਂ ਸਿਰ ਲੱਗ ਜਾਣ। ਕਿਉਂ ਜ਼ਮੀਨ ਸਿਰ ਮੰਗਦੀ ਹੈ, ਜ਼ਮੀਨ ਤਾਂ ਬਚਦੀ ਜੇ ਸਿਰ ਲੱਗਦੇ ਨੇ। ਉੱਥੇ ਭਾਵੇਂ ਸਾਡੇ ਸਿਰ ਲੱਗ ਜਾਣ, ਕਿਸਾਨਾਂ ਦੇ ਲੱਗੇ ਨੇ ਪਹਿਲਾਂ ਜੀ, ਸਾਡੇ ਸਿਰ ਪਹਿਲਾਂ ਵੀ ਲੱਗੇ ਨੇ, ਬਾਹਾਂ ਵੀ ਟੁੱਟੀਆਂ ਨੇ, ਲੱਤਾਂ ਵੀ ਟੁੱਟੀਆਂ, ਡਾਂਗਾਂ ਵੀ ਖਾਧੀਆਂ ਪੁਲਿਸ ਦੀਆਂ ਅਸੀਂ। ਪਰ ਇਸ ਟਾਈਮ ਜਿਹੜਾ ਇਹ ਪੰਜਾਬ ਪੁਲਿਸ ਸਟੇਟ ਬਣਿਆ ਹੋਇਆ, ਜਿਹੜੇ ਤਿੰਨ ਪਹਿਲਾਂ ਇਹਨਾਂ ਨੇ ਕਾਨੂੰਨ ਲਿਆਂਦੇ ਸਨ ਆਪਣਾ ਫੌਜਦਾਰੀ ਕਾਨੂੰਨ, ਉਹ ਰੱਦ ਨਹੀਂ ਇਹਨਾਂ ਨੇ ਕੀਤੇ ਸੀ, ਬੜੇ ਮੋਰਚੇ ਲਾਏ।
ਪੁ- ਪੁਲਿਸ ਪਿੰਡਾਂ ਚੋਂ ਚੁੱਕ ਕੇ ਬੱਚਿਆਂ ਦੇ ਚੁੱਕ ਕੇ ਕਾਊਂਟਰ ਕਰ ਰਹੀ ਹੈ ਇਸ ਟਾਈਮ ਪਿੰਡਾਂ 'ਚੋਂ। ਜਿਹੜਾ ਉਹ ਪਹਿਲਾਂ ਬੇਅੰਤ ਸਿੰਘ ਵਾਲਾ ਕੰਮ ਸੀ ਨਾ, ਉਹ ਚੱਲ ਰਿਹਾ, ਚੁਰਾਸੀ ਵਾਲਾ ਕੰਮ ਚੱਲ ਰਿਹਾ ਪੰਜਾਬ ਦੇ ਵਿੱਚ। ਕੋਈ ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਪੰਜਾਬ ਦੇ ਵਿੱਚ। ਧੱਕਾਸ਼ਾਹੀ, ਮੁੰਡਿਆਂ ਨੂੰ ਚੁੱਕ ਚੁੱਕ ਕੇ ਪਿੰਡਾਂ 'ਚੋਂ, ਗਰੀਬਾਂ ਦੇ ਮੁੰਡਿਆਂ ਨੂੰ ਜੰਗਲ 'ਚ ਜਾ ਕੇ ਕਾਊਂਟਰ ਕਰਦੇ ਨੇ, ਕਹਿੰਦੇ ਅੱਗੋਂ ਬੰਦੇ ਬੈਠੇ ਨੇ, ਉਹਨਾਂ ਨੇ ਮਾਰਤਾ। ਸਰੋਂ ਸਾਹਿਬ ਕਿਸਾਨੀ ਨਾਲ, ਕੱਲੀ ਕਿਸਾਨੀ ਨਾਲ ਨਹੀਂ ਜੀ, ਹਰ ਇੱਕ ਵਰਗ ਨਾਲ ਧੱਕਾ ਹੋ ਰਿਹਾ ਹੈ, ਵਪਾਰੀਆਂ ਨਾਲ, ਸਭ ਨਾਲ।
ਕਿ ਜ- ਕਿ ਜਦੋਂ ਤੱਕ ਆਪਣੇ ਕਿਸਾਨਾਂ ਨੂੰ ਜਾਂ ਕੋਈ ਹੱਕ ਨਹੀਂ ਮਿਲਦਾ, ਆਪਾਂ ਕਹਿ ਦਈਏ ਇਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਕਿ ਉਦੋਂ ਤੱਕ ਤੁਹਾਡਾ ਰੋਸ ਪ੍ਰਦਰਸ਼ਨ ਜਾਰੀ ਰਹੇਗਾ?
ਹਾਂਜੀ ਹਾਂ, ਸਾਡੇ ਮੋਰਚੇ 'ਚ ਅਸੀਂ ਉਹਨਾਂ ਕਿਸਾਨਾਂ ਦੇ ਹੁਣ ਸਵੇਰੇ ਅਸੀਂ ਉੱਥੇ ਤਿਆਰੀ, ਸਾਡੀ ਸੂਬਾ ਦੀ ਤਿਆਰੀ ਕਰੇਗੀ, ਜਿੱਥੇ ਵੀ ਉਹ ਗ੍ਰਿਫਤਾਰ ਹੈ ਉੱਥੇ ਜਾ ਕੇ ਥਾਣੇ ਕੇ ਮੋਰਚਾ ਲਾਵਾਂਗੇ, ਕਿਸਾਨਾਂ ਨੂੰ ਰਿਹਾਅ ਕਰਕੇ ਲਿਆਵਾਂਗੇ ਅਸੀਂ। ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਜਥੇਬੰਦੀ ਕਿੱਥੇ ਵੀ ਕਿਸੇ ਨਾਲ ਵੀ ਧੱਕਾ ਹੁੰਦਾ ਵੀ ਉੱਥੇ ਜਾ ਕੇ ਸਾਡੀ, ਪਹਿਲਾਂ ਜਿਹੜੇ ਲੋਕਾਂ ਦੇ ਮੁੰਡੇ ਬਾਹਰ ਜਾਂਦੇ ਨੇ, ਉਹਨਾਂ ਇਹਨਾਂ ਨੇ ਪੈਸੇ ਖਾਧੇ ਨੇ ਲੋਕਾਂ ਨੇ, ਬਿਲਡਰਾਂ ਨੇ, ਉਹਨਾਂ ਤੋਂ ਵੀ ਅਸੀਂ ਪੈਸੇ ਵਾਪਸ ਬਹੁਤ ਕਰਾਏ ਨੇ। ਉਗਰਾਹਾਂ ਜਥੇਬੰਦੀ ਇੱਕ ਪੰਜਾਬ ਦੇ ਵਿੱਚ ਜਿਹੜੀ ਗਰੀਬਾਂ ਦੇ ਨਾਲ ਖਲਦੀ ਏ ਔਰ ਜਿਹੜੀ ਕਿਸਾਨਾਂ ਦੀ ਜ਼ਮੀਨ ਉਹ ਖੋਹਣ ਨਹੀਂ ਦੇਗੀ ਜਥੇਬੰਦੀ, ਹੋਰ ਜਥਿਆਂ ਦਾ ਵੀ ਸਾਨੂੰ ਸਾਥ ਮਿਲੇਗਾ। ਤਾਂ ਇਹ ਜਥੇਬੰਦੀ ਜਿਹੜੀ ਆ ਪੰਜਾਬ ਦੇ ਵਿੱਚ ਪੂਰੇ ਤਿਆਰੀ ਤੇ ਵਾ ਸਾਡੀ ਜਥੇਬੰਦੀ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਘੱਗੇ ਦੀਆਂ ਇਸ ਟਾਈਮ ਤਸਵੀਰਾਂ ਦੇਖ ਸਕਦੇ ਹੋ, ਜੋ ਉਗਰਾਹਾਂ ਜਥੇਬੰਦੀ ਵੱਲੋਂ ਜੋ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਹੈ।
ਜਾਲਾ ਮੋਰਚੇ ਤੋਂ ਸਾਡੇ ਕਿਸਾਨ ਗ੍ਰਿਫਤਾਰ ਕੀਤੇ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜਾਲਾ ਮੋਰਚੇ ਤੋਂ ਸਾਡੇ ਕਿਸਾਨ ਕੀਤੇ ਗ੍ਰਿਫਤਾਰ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜ਼ਮੀਨਾਂ ਤੇ ਕਬਜ਼ੇ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸੋ ਆਪਾਂ ਇਸ ਟਾਈਮ ਜੋ ਉਗਰਾਹਾਂ ਜਥੇਬੰਦੀ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਸੋ ਜੋ ਆਪਣੀ ਜੋ ਕੁਝ ਜਥੇਬੰਦੀਆਂ ਨੂੰ ਆਪਾਂ ਕਹਿ ਦਈਏ ਡਕਾਲਾ ਥਾਣੇ ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿਸਾਨ ਜਥੇਬੰਦੀ ਜਦ ਤੱਕ ਸਾਡੇ ਮਤਲਬ ਕਿਸਾਨਾਂ ਨੂੰ ਰਿਹਾਈ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਨਹੀਂ ਛੱਡਿਆ ਜਾਂਦਾ ਪ੍ਰਸ਼ਾਸਨ ਵੱਲੋਂ, ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਐਦਾਂ ਹੀ ਜਾਰੀ ਰਹੇਗਾ। ਅਸੀਂ ਹਰ ਕੀਮਤ ਵਿੱਚ ਉਹਨਾਂ ਦਾ ਸਾ- ਕਿਸਾਨ ਜਥੇਬੰਦੀਆਂ, ਹਰ ਕਿਸਾਨ ਜਥੇਬੰਦੀ ਸਾਥ ਦੇਣ ਨੂੰ ਤਿਆਰ ਨੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਘੱਗੇ ਦੀਆਂ ਹਰ ਜਾਣਕਾਰੀਆਂ, ਹਰ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ।